ਸਵਖਤੇ ਦੀ ਉੱਠੀ ਆ।
ਅੱਜ ਇਹ ਵੀ ਲੇਟ ਉੱਠੀ ਆ।
ਅੱਛਾ।
ਆਹੋ, ਸਵੇਰੇ 5 ਵਜੇ ਉੱਠੀ ਮੇਰੇ ਹਿਸਾਬ ਨਾਲ, ਤਾਂ ਹੀ ਲੇਟ ਹੋ ਗਏ ਆਪਾਂ।
ਆ ਤੇ 5 ਵਜੇ ਉੱਠੀ ਤੇ ਫਿਰ ਘਰ ਦਾ ਕੰਮ ਕਾਰ ਵੀ ਕਰਨਾ। ਮਾਸੀ ਜੀ, ਕਿੰਨਾ ਕੰਮ ਹੋ ਜਾਂਦਾ ਘਰ ਦਾ।
ਬੰਦਾ ਟਾਈਮ ਨਾਲ ਉੱਠੇ ਤੇ ਟਾਈਮ ਨਾਲ ਬੰਦਾ ਕੰਮ ਨਿਬੜ ਜਾਂਦਾ ਸਾਰਾ।
ਪੁੱਤ, 5 ਵਜੇ ਉੱਠੀ ਤੇ ਰਣਜੋਤ ਸਿਆਂ ਤਾਂ ਵੀ ਲੇਟ।
ਆਹੋ, ਲੇਟ ਹੋ ਗਿਆ।
ਹਾਂ ਪੁੱਤ, ਸਾਡੀ ਤੇ ਕਿਤੇ ਮਨਪ੍ਰੀਤ 8 ਵਜੇ ਤੱਕ ਧੂ ਧੂ ਮਾਰ ਦੋ ਤਾਂ ਨਹੀਂ ਆਵਾਜ਼ ਦਿੰਦੀ। ਕਹਿੰਦੀ ਉੱਠੀ ਖਲੋਣਾ ਵਾ, ਕੰਮ ਹੀ ਸਾਰੀ ਦਿਹਾੜੀ ਕਰਨਾ ਵਾ। ਸਾਡੇ ਵਰਗੇ ਬਜ਼ੁਰਗ ਵਹਿੰਦੇ ਰਹਿੰਦੇ ਆ, ਕਦੋਂ ਉੱਠੇ, ਕਦੋਂ ਘੁੱਟ ਚਾਹ ਦਵੇ ਸਾਨੂੰ ਬਣਾ ਕੇ। ਪੁੱਤ, ਆਹ ਵੇਖ ਲਾ, ਨਾ ਕੁਛ ਖਾਣ ਦਿੰਦੀ ਆ, ਨਾ ਤੁਹਾਡੇ ਲਾਗੇ ਵੇਖ ਲਾ ਬਹਿਣ ਦਿੰਦੀ ਆ। ਪੁੱਤ, ਮੈਂ ਹੁਣ ਉੱਠ ਕੇ ਚਲ ਜਾਣਾ ਤੁਹਾਡੇ ਲਾਗੋਂ, ਗੁੱਸਾ ਨਾ ਕਰਿਓ, ਫੇਰ ਛੇਤੀ ਆਇਓ ਚੰਗਾ, ਤੇ ਮੈਨੂੰ ਮਿਲੇ ਤੋਂ ਬਗੈਰ ਨਾ ਜਾਇਓ।
ਨਹੀਂ ਨਹੀਂ ਮਾਸੀ, ਤੁਹਾਨੂੰ ਮਿਲ ਕੇ ਜਾਵਾਂਗੇ।
ਉਹੋ ਹੀ ਕਮਰਾ ਮੇਰਾ ਸਾਹਮਣਾ ਵਾ, ਤੇ ਜੇ ਹੁਣ ਮੈਂ ਉੱਠ ਕੇ ਨਾ ਗਈ ਤੇ ਪਤਾ ਨਹੀਂ ਮੇਰਾ ਮਗਰੋਂ ਫਿਰ ਕੀ ਹਾਲ ਹੋਣਾ ਵਾ। ਮੈਂ ਚਲੀ ਜਾਨੀ ਆ ਤੇ ਗੁੱਸਾ ਨਾ ਕਰਿਓ ਚੰਗਾ। ਆਏ। ਮੇਰਾ ਤੇ ਬੜਾ ਜੀ ਕਰਦਾ ਸੀ ਲਾਗੇ ਬਹਿ ਬਹਿ ਗੱਲਾਂ ਕਰਨ ਨੂੰ, ਪਰ।
ਹਾਏ, ਇੰਨਾ ਡਰ।
ਉਦਾਂ ਹੀ ਨਿਆਣੇ ਵਾਲੀਆਂ ਗੱਲਾਂ ਵਾ ਬਜ਼ੁਰਗ ਦੀਆਂ, ਉਦਾਂ ਹੀ ਮਾਤਾ ਮਾਰਨ ਡਈ ਹੋਣੀ ਆ, ਉਹਨਾਂ ਵੀ ਤਾਂ ਇੰਨੇ ਕੀ ਕਹਿਣਾ, ਉਹਦਾ ਤਾਂ ਆਪਣਾ ਟਾਈਮ ਹੀ ਲੱਗਦਾ ਨਿਆਣਿਆਂ ਤੋਂ।
ਨਹੀਂ, ਉਹ ਮਨਪ੍ਰੀਤ ਵੀ ਕਹੀ ਜਾਂਦੀ ਸੀਗੀ ਵੀ ਮੰਮੀ ਉੱਠ ਕੇ ਚੱਲ ਜਾਓ ਤੁਸੀਂ। ਉਹ ਵਿਚਾਰੇ ਉਸੇ ਵੇਲੇ ਉੱਠ ਕੇ ਹੁਣ ਚਲੇ ਗਏ ਆ। ਇੰਨਾ ਥੋੜਾ ਡਰ ਹੋਣਾ ਚਾਹੀਦਾ।
ਉਹ ਤਾਂ ਕਹਿ ਤੇ ਡਈ ਵੀ ਉਹ ਨਹੀਂ ਬੈਠੇ ਜਾਂਦਾ, ਲੱਕ ਹੰਪ ਜਾਂਦਾ ਉਹਦਾ ਮੁੜ ਕੇ।
ਫਿਰ ਇੰਨਾ ਲੇਟ ਉੱਠਦੀ ਫਿਰ ਨਾ ਮਾਸੀ ਜੀ ਫਿਰ ਚੰਗੇ ਆ ਜਿਹੜੇ ਕਹਿ ਦਿੰਦੇ ਵੀ ਸਵਖਤੇ ਉੱਠੀ ਆ। ਤੁਸੀਂ 5 ਵਜੇ ਵੀ ਮੈਂ ਉੱਠੀ ਆ ਤਾਂ ਵੀ ਲੇਟ ਕਹੀ ਜਾਂਦੇ ਆ।
ਤੂੰ ਪਹਿਲਾਂ ਲੇਟ ਹੀ ਉੱਠੀ, 4 ਵਜੇ ਹੀ ਉੱਠਦੀ ਹੈ ਨਾ, ਗੱਲ ਤਾਂ ਕਰਕੇ ਆਣਾ, ਘੰਟਾ ਲੇਟ ਹੀ ਤੂੰ ਅੱਜ।
ਚਲ ਮੈਂ ਤਾਂ ਘੰਟਾ ਲੇਟ ਹੀ, ਤੇ ਜਿਹੜੀ 7-8 ਵਜੇ ਉੱਠਦੀ ਆ ਉਹ ਕੋਈ ਲੇਟ ਨਹੀਂ।
ਉਹ ਬਜ਼ੁਰਗਾਂ ਨੂੰ ਕੀ ਪਤਾ, ਇਹ ਤੱਕ ਨਿਆਣੇ ਹੁਣ ਇਸ ਵਕਤ ਹੀ ਉੱਠ ਗਈ ਤੇ ਨਿਆਣੇ ਭੇਜੂਗੀ ਸਕੂਲੇ ਉਹ।
ਤੇ ਬਜ਼ੁਰਗਾਂ ਨੇ ਉਮਰ ਹੰਢਾਈ ਹੁੰਦੀ ਆ, ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਵਾ।
ਚੱਲ ਤੂੰ ਬਹੁਤਾ ਪਿੱਛੇ ਨਾ ਲੱਗ।
ਤੁਸੀਂ ਬਹੁਤੇ ਪੋਚੇ ਨਾ ਪਾਓ ਆਪਣੀ ਭੈਣ ਤੇ।
ਚੱਲ ਤੂੰ ਬਹਿ, ਮੈਂ ਮਨਜੋਤ ਨੂੰ ਮਿਲਣਾ।
ਤੁਹਾਨੂੰ ਕੀ ਪਤਾ ਵੀ ਕਿੱਥੇ ਆ?
ਫੋਨ ਕਰ ਲੈਣਾ, ਮੈਂ ਪੁੱਛ ਲੈਣਾ ਮਨਪ੍ਰੀਤ ਨੂੰ।
ਚਲੋ ਪੁੱਛ ਲਓ। ਹਾਏ ਹਾਏ, ਅਸੀਂ ਕਿੰਨਾ ਪੁੱਛੀਦਾ ਮੰਮੀ ਨੂੰ, ਕਿਤੇ ਟਾਈਮ ਨਾਲ ਦਵਾਈ, ਰੋਟੀ ਪਾਣੀ ਟਾਈਮ ਤੋਂ ਕਿਤੇ ਇੱਧਰ ਉੱਧਰ ਨਹੀਂ ਹੁੰਦਾ। ਲੀੜਾ ਕੱਪੜਾ ਧੋਤਾ, ਪ੍ਰੈਸ ਕੀਤਾ ਦਈਦਾ ਵਾ, ਤੇ ਫੇਰ ਵੀ ਜਦੋਂ ਮਨਪ੍ਰੀਤ ਉੱਥੇ ਜਾਂਦੀ ਆ ਤੇ ਕਿੰਨੀਆਂ ਗੱਲਾਂ ਕਰ ਆਉਂਦੀ ਮੈਨੂੰ। ਤੇ ਆਪ ਵੇਖ ਲਾ, ਕਿਤੇ ਸੱਸ ਨੂੰ ਮਾਸਾ ਨਹੀਂ ਪੁੱਛਣ ਡਈ, ਵਿਚਾਰੀ ਕਿੰਨੀ ਦੁਖੀ ਆ, ਕਿੰਨਾ ਉਹਨੇ ਮੇਰੇ ਨਾਲ ਢਿੱਡ ਫੋਲਿਆ ਵਾ। ਤੇ ਜੇ ਹੋਰ ਜਾਂ ਬਹਿ ਜਾਂਦੀ ਨਾ ਤੇ ਪਤਾ ਨਹੀਂ ਕੀ ਕੁਛ ਉਹਨੇ ਦੱਸ ਕੇ ਜਾਣਾ ਸੀਗਾ। ਮਨਪ੍ਰੀਤ ਬੜੀ ਚਲਾਕ, ਉਹਨੇ ਲਾ ਕੇ ਤੇ ਮੇਰੇ ਬੈਠਣ ਨਹੀਂ ਦਿੱਤਾ ਉਹਨੂੰ। ਬਹੁਤ ਚੁਸਤ ਵਾ ਇਹ।
ਓ ਪਰਾਂ ਹੋ ਜਾ, ਉੱਤੇ ਹੀ ਤੂੰ ਵੀ ਮੂਤੀ ਜਾਨੀ ਆ। ਇੱਕ ਨੇ ਬੱਕਰੀ ਰੱਖ ਲਈ ਆ, ਇੱਕ ਨੇ ਕੁੱਤਾ ਰੱਖ ਲਿਆ। ਇਨਸਾਨਾਂ ਦੀ ਕਦਰ ਘਟ ਗਈ, ਹੁਣ ਜਾਨਵਰ ਹੀ ਪਾਲਣੇ ਇਹਨਾਂ ਨੇ, ਹੁਣ ਬਿੱਲੀਆਂ ਵੀ ਰੱਖ ਲੈਣੇ। ਆਹ ਕੁੜਿਆ, ਉੱਤੇ ਚੜ੍ਹ ਚੜ੍ਹ ਮੂਤਦੀਆਂ ਉਹ ਦੱਸ। ਹਾਏ ਹਾਏ, ਮੰਜਾ ਵੀ ਇਹਨੂੰ ਕਰਨਾ ਪੈਣਾ, ਮੁੜ ਕੇ ਗੋਹਾ ਕਰਨਗੀਆਂ ਐਵੇਂ।
ਚੱਲ ਪ੍ਰਾਹੁਣੇ ਤੇ ਗਏ, ਪਰ ਆ ਵੱਡੀ ਨੇ ਤੇ ਨਾ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਵੀ ਦੱਸ ਤੂੰ ਆ ਕੇ ਪ੍ਰਾਹੁਣਿਆਂ ਨੂੰ ਹੀ ਮਿਲ ਜਾ। ਆਹ ਹੁਣ ਤੇ ਭਾਬੀ ਨੇ ਨਾ ਵੀਰ ਨੂੰ ਸਿਖਾਉਂਦੀ ਜਾਣਾ ਵਾ ਵੀ ਤੇਰੀ ਭੈਣ ਤੇ ਕਿਸੇ ਨਾਲ ਬਣਾ ਕੇ ਰੱਖਦੀ, ਉਹਦਾ ਤੇ ਜੇਠ ਜਠਾਣੀ ਨਹੀਂ ਮਿਲਣ ਆਏ। ਇੰਨਾ ਨਹੀਂ ਪਤਾ ਵੀ ਦੱਸ ਪਤਾ ਨਹੀਂ ਕਿਹੜੇ ਭੋਰੇ 'ਚ ਵੜ ਕੇ ਬੈਠੀ ਵੀ ਤੂੰ ਆ ਕੇ ਮਿਲ ਜਾ। ਫੇਰ ਉਹਨਾਂ ਨੇ ਕੀ ਪਤਾ ਮਹੀਨੇ ਬਾਅਦ ਆਉਣਾ ਕਿ ਦੋ ਹੀ ਮਹੀਨੇ ਆਉਣਾ। ਆਪ ਇਹਦੇ ਪ੍ਰਾਹੁਣੇ ਆਉਣ ਤੇ ਮੈਂ ਦੌੜੀ ਜਾ ਕੇ ਮਿਲ ਲੈਣੀ ਹੁੰਨੀ ਆ। ਹੱਦ ਹੀ ਹੋ ਗਈ ਆ ਲੈ ਵੀ। ਜੇ ਕਿਤੇ ਹੁਣ ਮੇਰੇ ਮੂੰਹ ਲੱਗੀ ਨਾ, ਹੁਣ ਮੈਂ ਇਹਨੂੰ ਸੁਣਾਉਂਗੀ ਬੜੀਆਂ ਫਿਰ। ਵੀਰ ਨੇ ਤੇ ਜਿਹੜਾ ਮੈਨੂੰ ਲੈਕਚਰ ਦੇਣਾ ਹੀ ਦੇਣਾ ਨਾ ਪੇਕੇ ਗਈ ਨੂੰ, ਹੁਣ ਮੈਂ ਇਹਨੂੰ ਦੱਸੂਗੀ ਪਤਾ। ਜਿੱਦਣ ਇਹਦੇ ਆਏ ਨਾ, ਮਿਲਣਾ ਇਹਨਾਂ ਨੂੰ ਮੈਂ ਵੀ ਨਹੀਂ। ਇੰਨਾ ਗੁੱਸਾ ਚੜ੍ਹਨ ਡਿਆ ਵਾ ਮੈਨੂੰ। ਇੱਕ ਮੈਨੂੰ ਇਹ ਨਹੀਂ ਪਤਾ ਵੀ ਮਾਤਾ ਨੇ ਕੀ ਕਿਹਾ ਵਾ, ਭਰਜਾਈ ਬੜੀਆਂ ਸਿੱਖਿਆ ਦੇਣ ਡਈ ਸੀ, ਇਹੋ ਜਿਹੇ ਬਜ਼ੁਰਗਾਂ ਨੂੰ ਸਾਂਭ ਕੇ ਰੱਖੋ, ਘਰ ਦੇ ਜਿੰਦਰੇ ਹੁੰਦੇ ਆ। ਲੈ, ਐਡੀ ਲੰਮੀ ਉਮਰ ਆ ਵੀ ਗਈ ਆ।
ਮਨਪ੍ਰੀਤ।
ਦੱਸੋ।
ਪ੍ਰਾਹੁਣੇ ਇੱਧਰ ਗਏ ਆ ਬਲਜੀਤ ਵੱਲ?
ਆਹੋ, ਹੋਰ ਨੀ ਕੁਛ, ਉਹਨੇ ਰੱਖੇ ਨਾ ਅੱਗੇ ਲੱਡੂ ਪੇੜੇ ਜਿਹੜੇ ਖਾਣ ਗਏ ਆ। ਮਾਤਾ ਏਦਾਂ ਵੇਖ ਲੈ, ਤੇਰੀ ਵੱਡੀ ਨੂੰਹ ਨੂੰ ਮਾਸਾ ਅਕਲ ਹੈਨੀ ਆ।
ਕਿੱਥੇ ਆ ਪ੍ਰਾਹੁਣੇ?
ਉਹਨੂੰ ਕਿਤੇ ਤੂੰ ਗੱਲ ਹੀ ਨੀ ਕੋਈ ਕੀਤੀ ਵੀ ਆਹ ਅਕਲ ਸਿੱਖ ਲਾ, ਆਹ ਨਾ ਸਿੱਖ ਲਾ।
ਪ੍ਰਾਹੁਣੇ ਕਿੱਥੇ ਆ?
ਚਲ ਗਏ ਆ, ਜਿੱਥੋਂ ਆਏ ਸੀ ਉੱਥੇ ਹੀ।
ਹਾਏ ਕੁੜੇ, ਮੈਨੂੰ ਤੇ ਮਿਲ ਕੇ ਹੀ ਨਹੀਂ ਗਏ ਜਾਣ ਲੱਗੇ।
ਮੈਂ ਕਹਿਤਾ ਸੀਗਾ ਸੁੱਤੀ ਆ।
ਐਦਾਂ ਨਾ ਕਰਿਆ ਕਰ। ਇਹ ਭੈਣ ਭਰਾ ਤੇ ਪੁੱਤ ਫੁੱਲਾਂ ਦੀ ਬਾਸ਼ਨਾ ਹੁੰਦੇ ਆ।
ਮਾਤਾ, ਫੁੱਲਾਂ ਦੀ ਬਾਸ਼ਨਾ ਤੇ ਹੋਣਗੇ ਮੇਰੇ ਵਾਸਤੇ, ਤੇ ਉਹਦੇ ਵਾਸਤੇ ਉਹਨੂੰ ਕੀ ਮੁਸ਼ਕ ਚੜ੍ਹਨ ਡਈ ਉਹਨਾਂ ਤੋਂ? ਆ ਕੇ ਮਿਲ ਨਹੀਂ ਸਕਦੀ ਇਹਨਾਂ ਨੂੰ? ਜਦੋਂ ਉਹਦੇ ਆਉਂਦੇ ਉਦੋਂ ਮੈਨੂੰ ਕਰਦੀ, "ਜਾ ਮਿਲ ਆ, ਜਾ ਮਿਲ ਆ, ਜਾ ਮਿਲ ਆ।" ਕਿਤੇ ਮੇਰਾ ਉਹਨੂੰ ਕਿਤੇ ਠੰਡਾ ਨਹੀਂ ਪਿਆਉਣ ਦਿੰਨੀ, ਕੁਛ ਨਹੀਂ ਪਿਆਉਣ ਦਿੰਨੀ, ਤੇ ਮੈਨੂੰ ਪਹਿਲਾਂ ਹੀ ਜਾ ਮਿਲ ਆ, ਜਾ ਮਿਲ ਆ ਕਰਦੀ ਰਹਿਨੀ ਆ। ਉਹਨੂੰ ਵੀ ਕਿਤੇ ਮਾੜੀ ਮੋਟੀ ਅਕਲ ਦੇ ਦਿਆ ਕਰ ਵੀ ਜਦੋਂ ਇਹਦੇ ਆਉਂਦਾ ਵਾ ਕੋਈ ਤੇ ਇਹਨੂੰ ਮਿਲ ਲਿਆ ਕਰ।
ਮੈਂ ਤੇ ਇਹ ਕਹਿੰਨੀ ਆ, ਅੱਗੋਂ ਪਿੱਛੋਂ ਭਾਵੇਂ ਛਿੱਤਰੀਂ ਦਾਲ ਵੰਡੋ ਤੇ ਆਇਆਂ ਗਿਆਂ ਨਾ ਏਦਾਂ ਕਰੋ, ਕਿਸੇ ਨੂੰ ਪਤਾ ਲੱਗੇ ਇਹਨਾਂ ਦਾ ਇਕੱਠ ਬੜਾ ਵਾ।
ਇਕੱਠ ਤੇ ਮੈਂ ਘੱਟ ਦੌੜ ਦੌੜ ਕੰਮ ਕਰਦੀ ਆ? ਮੈਂ ਜਾ ਕੇ ਉਹਦੇ ਰੋਟੀ ਵੀ ਪਕਾ ਦਿੰਨੀ ਵੀ ਦੀਦੀ ਤੂੰ ਲਾਗੇ ਬਹਿ ਜਾ, ਜੇ ਚਾਹ ਫੜਾਉਣ ਡਈ ਹੋਵੇ ਤੇ ਮੈਂ ਕਹਿ ਦਿੰਨੀ, "ਦੀਦੀ ਚੱਲ ਤੂੰ ਬਹਿ, ਮੈਂ ਕੱਢਦੀ ਦੋ ਪਕੌੜੇ ਤੇ ਅੱਗੇ ਰੱਖ ਦਿੰਨੀ ਆ।"
ਹਾਏ, ਤੇ ਹੁਣ ਉਹਦੀ ਸੋਚ ਚਾਹੀਦੀ ਸੀ ਨਾ, ਤੇ ਤੈਨੂੰ ਕੀ ਟੈਨਸ਼ਨ ਵਾ? ਆਪੇ ਉਹਨੂੰ ਹੀ ਕਹਿਣਗੇ ਅਗਲੇ।
ਮੈਨੂੰ ਟੈਨਸ਼ਨ ਨਹੀਂ ਮਾਤਾ, ਜਿਹੜੀ ਮੇਰੀ ਭਰਜਾਈ ਸੀ ਮਾਰਨੀਆਂ ਪੜ੍ਹਦੀ ਗਈ ਆ, ਹੈਂ, ਉਹਦੀ ਤੇ ਚੱਲ ਖਾਧੀ ਕੜ੍ਹੀ, ਉਹਨੇ ਤੇ ਭਲਾ ਮੈਨੂੰ ਕਿਤੇ ਸੋਭਾ ਦਵਾਉਣੀ ਨਹੀਂ ਨਾ ਹੈਗੀ। ਅਗਲੀ ਨੇ ਕਹਿਣਾ ਗਾਂਹ ਜੇ ਮੈਂ ਕਿਤੇ ਜਾ ਕੇ ਕੋਈ ਗੱਲ ਕੀਤੀ, ਇਹਨੇ ਕਹਿਣਾ ਤੇਰੀ ਤੇ ਜਠਾਣੀ ਵੜੀ ਨਹੀਂ ਮਿਲਣਾ, ਤੇ ਤੂੰ ਫਿਰ ਬਣਾ ਕੇ ਨਹੀਂ ਰੱਖਦੀ, ਇੰਨੀ ਕੁ ਤੇਰੀ ਘਰ ਦੇ ਵਿੱਚ ਕਦਰ ਵਾ। ਮੈਨੂੰ ਨਾ ਸੋਭਾ ਦਵਾਇਓ ਕੋਈ ਵੀ ਨਾ। ਹੁਣ ਤੁਸੀਂ ਮੈਨੂੰ ਦੱਸੋ, ਤੁਸੀਂ ਕੀ ਇਹਨੂੰ ਕਿਹਾ ਸੀਗਾ ਮੇਰੀ ਭਰਜਾਈ ਨੂੰ? ਕੀ ਕੰਨਾਂ 'ਚ ਵਾਲੇ ਪਾਏ ਸੀ ਉਹਦੇ? ਉਹ ਮੈਨੂੰ ਸਿੱਖਿਆ ਦਿੰਦੀ ਗਈ ਓ ਵੀ ਬਜ਼ੁਰਗ ਤੇ ਘਰ ਦਾ ਜਿੰਦਰਾ ਵਾ, ਇਹਨਾਂ ਨੂੰ ਸਾਂਭ ਕੇ ਰੱਖੋ, ਇਹਨਾਂ ਦੀ ਕਦਰ ਪਹਿਲਾਂ ਨਹੀਂ ਹੁੰਦੀ, ਗਿਆਂ ਪੈਂਦੀ ਆ। ਕੀ ਕਿਹਾ ਸੀਗਾ?
ਕਿਹਾ ਨਹੀਂ ਪੁੱਤ ਕੁਛ ਵੀ ਮੈਂ। ਉਹ ਓਦਾਂ ਮੇਰੀ ਵੱਲ ਵੇਖ ਕੇ ਵੀ ਬਜ਼ੁਰਗ ਹੋ ਗਏ ਆ, ਉਹ ਤਾਂ ਗੱਲਾਂ ਕਰਦੀ ਹੋਣੀ ਆ।
ਤੇ ਬਜ਼ੁਰਗ ਹੋ ਗਏ ਤੇ ਬਜ਼ੁਰਗ ਦਾ ਉਹਨੇ ਸੂਟ ਨਹੀਂ ਵੇਖਿਆ ਕਿ ਚੁੰਨੀ ਨਹੀਂ ਵੇਖੀ ਇੰਨੇ ਸਿੱਪੀ ਸਿਤਾਰਿਆਂ ਵਾਲੀ ਵੀ ਸਾਂਭੇ ਹੀ ਆ। ਆਪ ਤੇ ਮੇਰੀ ਮਾਂ ਨੂੰ ਛੱਤੀ ਛੱਤੀ ਗੱਲਾਂ ਕਰ ਦਿੰਦੀ ਆ ਉਹ ਕਿਤੇ ਗਿਆ ਵੀ।
ਸੂਟ ਵੀ ਓਦਾਂ ਤੇ ਮੈਂ ਤੇਰੇ ਕੋਲ ਸਾਰੇ ਜ਼ੋਰ ਨਾਲ ਹੀ ਲੈ ਕੇ ਪਾਇਆ ਸੀ, ਤੂੰ ਕਿੱਥੇ ਮੈਨੂੰ ਦਿੰਨੀ ਸੀ? ਆਹੋ। ਤੂੰ ਤੇ ਆਹਨੀ ਹਾਂ, ਕਿਹਦੇ ਵਿਆਹ ਤੇ ਆਹਨੀ ਸੀ ਪਾ ਲਈਂ, ਤੇ ਘੜੀ ਘੜੀ ਨਹੀਂ ਸੀਪਦੇ ਹੋਰ। ਤੇ
ਮਾਤਾ, ਜੇ ਘਰ ਬਰੋਸ਼ੇ ਦਾ ਵੀ ਪਾਇਆ ਹੋਵੇ ਤੇ ਕਹਿੰਦਾ ਕੁਛ ਨਹੀਂ ਓਦਾਂ, ਜਾਨ ਹੀ ਠੰਡੀ ਰਹਿੰਦੀ ਉਹਦੇ ਵਿੱਚ।
ਕੋਈ ਨਹੀਂ ਪੁੱਤ, ਮੈਂ ਦੂਜਾ ਸੂਟ ਪਾ ਕੇ ਨਾ ਇਹਨੂੰ ਜੋੜ ਕੇ ਰੱਖ ਲੂੰਗੀ, ਇਹੋ ਹੀ ਫੇਰ ਉਹ ਵਿਆਹ ਤੇ ਪਾ ਜੂੰਗੀ। ਪਰ ਨਾ ਮੇਰੇ ਤੇ ਗੁੱਸਾ ਨਾ ਕਰ ਬਲਜੀਤ ਦਾ, ਉਹਦੀ ਗੱਲ ਉਹਦੇ ਨਾਲ ਹੀ ਨਿਬੇੜ, ਮੈਂ ਨਹੀਂ ਕਿਸੇ ਨੂੰ ਕੁਛ ਵੀ ਆਂਹਦੀ।
ਕੋਈ ਨਹੀਂ, ਤੂੰ ਬੈਠੀ ਰਹਿ ਇੱਥੇ, ਕਰ ਅਰਮਾਨ, ਨਿਕਲ ਲੈਣ ਦੇ ਬਾਹਰ। ਵੇਖੀਂ ਇੱਧਰ ਉੱਧਰ ਲੰਘਦੀ ਵੜਦੀ ਨੇ, ਮੈਂ ਵੀ ਸੁਣਾ ਹੀ ਦੇਣਾ ਵਾ। ਤੇ ਆਉਣ ਇਹਦੇ ਰਿਸ਼ਤੇਦਾਰ, ਮੇਰੇ ਕੋਲ ਨਾ ਭਾਲੀਂ ਸਤਿ ਸ੍ਰੀ ਅਕਾਲ ਇਹਨਾਂ ਵਾਸਤੇ, ਤੇ ਨਾ ਹੀ ਮੇਰੇ ਕੋਲ ਹੈਗਾ ਵਾ। ਮੈਂ ਨੀ ਗਲੇ ਲੱਗ ਲੱਗ ਕੇ ਮਿਲਣਾ ਉਹਨਾਂ ਦੇ। ਆਹੋ, ਜਦੋਂ ਮੈਨੂੰ ਪਤਾ ਲੱਗ ਗਿਆ ਨਾ, ਮੈਂ ਅੱਧਾ ਘੰਟਾ ਪਹਿਲਾਂ ਨਾ ਨਿਕਲੂੰਗੀ ਘਰ।
ਪੁੱਤ, ਇੱਕ ਜਾਣਾ ਏਦਾਂ ਕਰਦਾ ਨਾ, ਸਾਰੇ ਨਹੀਂ ਇੱਕੋ ਜਿਹੇ ਹੋ ਜਾਈਦਾ। ਅਕਲ ਕਰੀਦੀ ਹੋਈਦੀ ਆ, ਏਦਾਂ ਨਾ ਕਰੀਂ।
ਸਾਰਾ ਕੁਝ ਮੈਂ ਹੀ ਜਰੀ ਧਰੀ ਜਾਵਾਂ, ਫੇਰ ਬਾਅਦ ਵਿੱਚ ਮੈਨੂੰ ਮੀਸਣੀ ਕਹਿ ਦਿੰਦੀ ਆ ਉਹ। ਮੈਂ ਵੀ ਹੁਣ ਇਹਦੇ ਵਾਂਗੂ ਸਿਰ ਚੜ੍ਹ ਕੇ ਬੋਲਿਆ ਕਰਨਾ ਵਾ। ਮੈਂ ਕਾਹਤੋਂ ਆਪਣੇ ਅੰਦਰ ਪਾ ਪਾ ਕੇ ਤੇ ਘੁੱਟ ਘੁੱਟ ਮਰਦੀ ਰਵਾਂ? ਸਾਰੀ ਰਾਤ ਮੇਰੇ ਗੱਲ ਦਿਮਾਗ 'ਚ ਘੁੰਮਦੀ ਰਹਿੰਦੀ ਆ। ਜਿਹੜਾ ਤੇ ਮੂੰਹ ਤੇ ਬੋਲ ਦਿੰਦਾ, ਉਹਦਾ ਤੇ ਗੁੱਬ ਘਲਾਟ ਨਿਕਲ ਜਾਂਦਾ। ਜਿਹੜਾ ਨਹੀਂ ਬੋਲਦਾ ਤੇ ਉਹਦਾ ਤੇ ਅੰਦਰ ਅੰਦਰ ਸੜ ਜਾਂਦਾ ਸਾਰਾ।
ਮੈਂ ਆਖਿਆ ਪ੍ਰਾਹੁਣੇ ਰੋਟੀਆਂ ਖਾ ਕੇ ਗਏ ਆ?
ਖਾ ਗਏ ਸੀਗੇ, ਆਪ ਤੇ ਘੂਕ ਸੁੱਤੀ ਸੀ, ਮੈਂ ਗਈ ਸੀ ਆਵਾਜ਼ ਮਾਰਨ।
ਮੈਂ ਅੱਗੇ ਆਖਾਂ ਉਹਨਾਂ ਨੇ ਰੋਟੀਆਂ ਖਾ ਲਈਆਂ ਹੋਣੀਆਂ ਵਾ, ਮੈਨੂੰ ਲਾਗੇ ਚਾਹ ਵੀ ਨਹੀਂ ਪੀਣ ਦਿੱਤੀ। ਜੇ ਮਾਸਾ ਕਿਤੇ ਮੈਂ ਠੰਡਾ ਫੜਨ ਲੱਗੀ, ਉਹ ਮੇਰਾ ਹੱਥ ਖਿੱਚ ਲਿਆ। ਆਏ ਹਾਏ, ਰੋਟੀ ਤੇ ਮੈਂ ਖਾਣੀ ਸੀ ਨਾ। ਚੱਲ ਅੱਛਾ, ਅੰਦਰ ਵੜ ਕੇ ਮੈਨੂੰ ਦੋ ਰੋਟੀਆਂ ਹੀ ਅਚਾਰ ਨਾਲ ਦੇ ਦਿੰਦੀ। ਮੇਰੇ ਤੇ ਕਿਤੇ ਢਿੱਡ 'ਚ ਖਰਦਲੂ ਫਿਰਨ ਡਿਆ ਵਾ। ਹੁਣ ਮੈਂ ਆਖਣ ਲੱਗੀ ਹਾਂ ਕਿ ਰੋਟੀ ਲਿਆ, ਮੰਗਣੀ ਕੀ ਆ ਰੋਟੀ? ਕਿੰਨਾ ਕੁਛ ਬੋਲ ਗਈ, ਕਿੰਨਾ ਕੁਛ ਸੁਣਾ ਗਈ, ਤੇ ਫੇਰ ਸੱਚੀ ਦੀ ਸੱਚੀ। ਅਜੇ ਤੇ ਮੈਂ ਦੋ ਗੱਲਾਂ ਹੀ ਕੀਤੀਆਂ ਪ੍ਰਾਹੁਣਿਆਂ ਨਾਲ ਤੇ ਐਡੀ ਇਹਨੂੰ ਅੱਗ ਲੱਗੀ। ਜੇ ਮੈਂ ਕਿਤੇ ਸਾਰਾ ਹੀ ਪੋਲ ਇਹਨਾਂ ਦਾ ਖੋਲ੍ਹ ਦਿੰਦੀ, ਫੇਰ ਕੀ ਬਣਦਾ? ਓਹੋ, ਖਾ ਲਿਆ ਇਹ ਔਲਾਦ ਨੇ ਸਾਨੂੰ। ਪਤਾ ਨਹੀਂ ਬਾਪੂ ਇਹਨਾਂ ਦਾ ਕਿੱਥੇ ਹੋਣਾ ਵਾ। ਅੰਦਰੋਂ ਹੀ ਨਹੀਂ ਮੈਨੂੰ ਬਾਹਰ ਨਿਕਲਣ ਦਿੱਤਾ ਇਹਨੇ ਅੱਜ। ਬੱਦਲ ਹੋਇਆ, ਠੰਡਾ ਹੋ ਗਿਆ ਵਾ। ਇੱਥੇ ਘੜੀ ਬਹਿਨੀ ਆ ਹੁਣ ਮੈਂ।
ਵੇਖਿਆ ਉਹਦੀ ਭਰਾ ਭਰਜਾਈ ਦਾ ਟੌਰ ਵੇਖਿਆ ਕਿੰਨਾ ਕੱਢਿਆ ਸੀ ਉਹਨਾਂ ਨੇ?
ਟੌਰ ਤੇ ਫਿਰ ਆਪੇ ਨਿਕਲਣਾ ਵਾ, ਸਭ ਕੁਝ ਕੋਲ ਹੀ ਆ।
ਕੋਲ ਤੇ ਹੈਗਾ, ਅੱਜ ਕਿਤੇ ਚੰਗਾ ਚੋਖਾ ਬਣਾਇਆ ਹੋਣਾ, ਸੇਵੀਆਂ ਸੂਵੀਆਂ ਜਾਂ ਹੋਰ ਅੱਲੜ ਪੱਲੜ ਕਈ ਕੁ ਖਵਾਲਦੀ ਹੁੰਦੀ ਆਪਣੇ ਭਰਾ ਭਰਜਾਈ ਨੂੰ।
ਤੇ ਉਹਨਾਂ ਦਾ ਬੜਾ ਚਾਅ ਕਰਦੀਆਂ ਆ।
ਆਹੋ, ਤੇ ਜੇ ਕਿਤੇ ਸਾਂਝੇ ਰਿਸ਼ਤੇਦਾਰ ਆਉਣ ਨਾ, ਫੇਰ ਨੀ ਕੱਖ ਵੀ। ਅੱਜ ਕਿਤੇ ਮਾਤਾ ਨੂੰ ਮਿਲ ਗਈਆਂ ਹੋਣੀਆਂ ਸੇਵੀਆਂ ਖਾਣ ਨੂੰ, ਓਦਾਂ ਤੇ ਸੁੱਕੀਆਂ ਰੋਟੀਆਂ ਹੀ ਦਿੰਦੀ ਆ।
ਪਰ ਇੱਕ ਗੱਲ ਮੈਂ ਵੇਖੀ ਵੇ ਇਹਦੀ, ਜਦੋਂ ਇਹਦੇ ਪੇਕਿਆਂ ਤੋਂ ਕੋਈ ਆਵੇ ਨਾ, ਚੀਜ਼ਾਂ ਬੜੀਆਂ ਖੁੱਲੀਆਂ ਬਣਾਉਂਦੀ ਆ।
ਤੇ ਬਣਾਉਣੀਆਂ ਹੀ ਆ, ਉਦਣ ਤੇ ਫਿਰ ਆਹ ਵੀ ਲਿਆ ਦੋ ਤੇ ਉਹ ਵੀ ਲਿਆ ਦੋ। ਉਹ ਮੁੰਡਾ ਨੀ ਗੁਆਂਢੀਆਂ ਦਾ, ਉਹਨੂੰ ਤੋਰ ਹੀ ਰੱਖਦੀ ਆ ਵੀ ਜਾ ਲਿਆ ਦੇ।
ਚੱਲ ਤੂੰ ਘੜੀ ਨੂੰ ਜਾ ਕੇ ਸੇਵੀਆਂ ਕੌਲਾ ਭਰਾ ਲੈ, ਸੇਵੀਆਂ ਬੜੀਆਂ ਸਵਾਦ ਬਣਾਉਂਦੀ ਬਦਾਮ ਬਦੂਮ ਪਾ ਕੇ।
ਅੱਛਾ, ਸੇਵੀਆਂ ਕਦੀ ਸਾਡੇ ਘਰ ਨਹੀਂ ਨਾ ਬਣੀਆਂ?
ਓਏ ਬਣੀਆਂ ਤੇ ਬਥੇਰੀ ਵਾਰੀ ਆ, ਪਰ ਉਹ ਜ਼ਿਆਦੀਆਂ ਸਵਾਦ ਬਣਾਉਂਦੀ, ਉਹ ਕਾਜੂ ਕੁਜੂ ਪਤਾ ਨੀ ਕਿ ਖਰੇ ਪਹਿਲਾਂ ਤੜਕਾ ਲਾ ਲੈਂਦੀ ਘਿਓ ਚ ਉਹਨਾਂ ਨੂੰ, ਉਹ ਬਹੁਤ ਸਵਾਦ ਬਣਦੀਆਂ ਵਾ।
ਕੋ ਨਾ ਕੋ ਤੇ ਕਰਦੀ ਹੋਊਗੀ। ਤੇ ਮੈਂ ਕਿਹਾ ਅੱਜ ਕਿਤੇ ਮਾਤਾ ਦਾ ਵੀ ਮੂੰਹ ਮੁਸ਼ਕ ਗਿਆ ਹੋਣਾ ਵਾ। ਖਾ ਖੂ ਕੇ ਵਧੀਆ ਨਾ, ਨਹੀਂ ਤੇ ਅਣਚੋਪੜੀਆਂ ਹੀ ਰੋਟੀਆਂ ਤੇ ਸੁੱਕੀ ਜੀ ਦਾਲ ਸਬਜੀ ਕਰੂਗੀ, ਬਹੁਤੇ ਤੜਕਿਆਂ ਵਾਲੀ ਸਬਜੀ ਨਾ ਖਾਇਆ ਕਰ, ਤੇਰਾ ਬਲੱਡ ਪ੍ਰੈਸ਼ਰ ਵੱਧ ਜਾਂਦਾ, ਮੁੜ ਕੇ ਤੈਨੂੰ ਡਾਕਟਰ ਦੇ ਖੜਨਾ ਪੈਂਦਾ ਵਾ।
ਆਹੋ ਤੇ ਹੋਰ। ਉਹ ਚਲੋ ਵੀ ਗੱਲ।
ਵੀ ਦੱਸ ਹੁਣ ਬਿਰਧ ਹੋਈ ਆ ਤੇ ਦਵਾਈ ਤੇ ਉਹਨੇ ਖਾਣੀ ਆ।
Baljeet Manpreet ਵੀ ਸੱਚੀ ਆ, ਹੁਣ ਮਾਤਾ ਦੀ ਉਮਰ ਜ਼ਿਆਦੀ ਹੋ ਗਈ ਆ, ਜੇ ਤਲੀਆਂ ਚੀਜ਼ਾਂ ਖਾ ਲੇ, ਭਾਰੀਆਂ ਚੀਜ਼ਾਂ ਖਾ ਲੇ, ਬੀਪੀ ਵੱਧ ਜਾਣਾ। ਇੱਕ ਤੇ ਪੈਸੇ ਲਾਉਣੇ ਤੇ ਦੂਜੀ ਫਿਰ ਮਾਤਾ ਨੂੰ ਤੰਗੀ ਆਉਣੀ ਆ।
ਆਹੋ, ਤੁਸੀਂ ਵੀ ਹੁਣ ਏਦਾਂ ਕਹੀ ਜਾਓ, ਉਹਦੇ ਸਾਹਮਣੇ ਨਾ ਕਹਿ ਦਿਓ, ਉਹ ਖਾ ਲੈਂਦਾ ਕਰੋ ਕਿਤੇ ਮਾਸਾ ਉਹਦਾ ਅੰਦਰ ਤਰ ਹੋ ਜਾਊਗਾ।
ਆਹੋ।
ਚੱਲ ਛੱਡੋ ਗੱਲਾਂ, ਆ ਵੀ ਮੇਰੀ ਮੁੱਤੀ ਗੱਲਾਂ ਸੁਣਨ ਡਈ ਓ।
ਹਾਂ। ਆਹੋ, ਇਹ ਵੀ ਪੰਜਾਬ ਦੀ ਤੇਰੇ ਵੀ ਨਿਕਲਣੀ ਗੱਲਾਂ ਦੀ ਠਰਕੀ।
ਲੈ ਹਾਂ, ਕੋਈ ਮਾੜੀ ਚੰਗੀ ਗੱਲ ਨਾ ਇਹਦੇ ਲਾਗੇ ਕਰਿਆ ਕਰੋ, ਅਸਰ ਹੋ ਜਾਂਦਾ ਵਾ ਫਿਰ।
ਅੱਛਾ, ਠੀਕ ਹੈ, ਦੇਖੋ ਜ਼ਿਆਦਾ ਨਾ ਅਸਰ ਹੋ ਜੇ ਤੇ।
ਤੇ ਹੋਰ ਮਸਾਂ ਮਸਾਂ ਪੈਸੇ ਖਰਚ ਕੇ ਲਿਆਂਦੀ ਆ ਸੋਹਣੀ ਜਿਹੀ।
ਆਹ ਤਾਂ ਗੱਲ ਹੈਗੀ ਆ।
ਹਾਏ ਹਾਏ, ਆਪਣੇ ਪਿਓ ਦੇ ਕੰਮ ਵੇਖ ਲਾ, ਕਿੱਦਾਂ ਚੁਰਾਹੇ 'ਚ ਬੈਠਾ ਵਾ ਪੈਰਾਂ ਭਾਰ, ਨਾਲੇ ਲਾਲਾ ਲਮਕਣ ਡਿਆ ਵੇ।
ਤੇ ਫਿਰ ਕੀ ਆ,
ਇਹ ਮਾਸਾ ਸਮਝਾ ਲਿਆ ਕਰ ਕਿਤੇ।
ਸਮਝਾਇਆ ਹੀ ਆ। ਬਾਪੂ ਇੱਥੇ ਬੈਠਾ ਕੀ ਕਰਦਾ ਮੱਛਰ ਤੇ?
ਉਹ ਕੋਈ ਨੀ, ਸਾਹ ਚੜ ਗਿਆ, ਮੈਂ ਪਿੰਡ ਨੂੰ ਚੱਲਿਆ ਸੀ।
ਕੀ ਕਰਨਾ ਪਿੰਡ ਹੁਣ?
ਉਹ ਐਨਕ ਦਾ ਸ਼ੀਸ਼ਾ ਟੁੱਟ ਗਿਆ, ਮੈਂ ਕਿਹਾ ਗੋਪੀ ਕੋਲੋਂ ਪਵਾ ਕੇ ਲਿਆਉਣਾ।
ਆਹੋ।
ਨਹੀਂ, ਗੋਪੀ ਐਨਕਾਂ ਲਾਉਂਦਾ ਵਾ, ਵੇਚਦਾ ਤੇ ਕਰਿਆਨੇ ਦਾ ਸੌਦਾ ਉਹ।
ਉਹ ਮਸ਼ੀਨਾਂ ਆਂਦੇ ਬਣਾ ਲੈਂਦਾ, ਮੈਂ ਕਿਹਾ ਪੇਚ ਕੱਸਣਾ ਕੋਈ ਹੋਰ ਸ਼ੀਸ਼ਾ ਵੇਖ ਕੇ ਪਾ ਦੂਗਾ ਉੱਥੋਂ।
ਇਹ ਤਾਂ ਰੰਗ ਬਰੰਗੀਆਂ ਹੋ ਜਾਣੀਆਂ ਵਾ। ਐਦਾਂ ਸੋਹਣਾ ਲੱਗਦਾ ਵਾ, ਇੱਕ ਅੱਖ ਨਾਲ ਵੇਖਿਆ ਕਰ ਸਾਰਿਆਂ ਨੂੰ ਹੁਣ।
ਉਹ ਪੁੱਤ, ਮੈਂ ਤਾਂ ਤੁਹਾਨੂੰ ਦੋਵਾਂ ਭਰਾਵਾਂ ਨੂੰ ਇੱਕ ਅੱਖ ਨਾਲ ਹੀ ਵੇਹਨਾ।
ਨਹੀਂ ਬਾਪੂ, ਕਈ ਸਾਲ ਹੋ ਗਏ ਤੈਨੂੰ ਕਹਿੰਦਿਆਂ ਨੂੰ, ਇੱਕ ਅੱਖ ਨਾ ਵੇਖਿਆ ਕਰ, ਉਦੋਂ ਦਾ ਤਾਂ ਤੂੰ ਵੇਖਿਆ ਨੀ, ਆ ਹੁਣ ਬਣੀ ਆ ਗੱਲ।
ਹਾਂ।
ਆ ਬੜਾ ਵਧੀਆ ਵਾ, ਇੱਕ ਅੱਖ ਨਾਲ ਦਿਖਦਾ ਵਾ ਨਾ, ਇਹਦੇ ਨਾਲ ਕੰਮ ਚਲਾਈ ਜਾ। ਐਵੇਂ ਸ਼ੀਸ਼ਾ ਸ਼ੂਸ਼ਾ ਪਵਾਉਣ ਦੀ ਕੀ ਲੋੜ ਆ, ਤੋੜ ਤੇ ਤੁਸੀਂ ਫੇਰ ਲੈਣਾ ਵਾ।
ਨਹੀਂ, ਸ਼ੀਸ਼ੇ ਦਾ ਬਹਾਨਾ ਕਿ ਭੱਜਣ ਦੀ ਤਿਆਰੀ ਆ ਫੇਰ?
ਉਹ ਪੁੱਤ, ਉਹ ਕਿੱਥੇ ਮੈਂ ਦਫਾ ਹੋਣਾ ਵਾ, ਮੈਂ ਤੇ ਆ ਸ਼ੀਸ਼ਾ ਹੀ ਪਾਉਣ ਚੱਲਿਆ। ਗੱਲਾਂ ਤੁਸੀਂ ਮੈਨੂੰ ਕਹਿਣ ਡਏ ਆ।
ਅੱਜ ਜਦੋਂ ਤੈਨੂੰ ਇੰਜੈਕਸ਼ਨ ਵਿਖਾ ਲੈਣ ਆਏ, ਉਦੋਂ ਤੇ ਐਨਕਾਂ ਦੇ ਸ਼ੀਸ਼ੇ ਦੋਵੇਂ ਹੈਗੇ ਚੰਗੇ ਭਲੇ।
ਤੁਸੀਂ ਸਾਨੂੰ ਦੋਵਾਂ ਜੀਆਂ ਨੂੰ ਤੁਸੀਂ ਇੱਕ ਅੱਖ ਨਾਲ ਹੀ ਵੇਹਨੇ ਆ।
ਤੇ ਇੱਕ ਅੱਖ ਨਾਲ ਹੀ ਵੇਹਨੇ ਆ, ਲੀੜਾ ਕੱਪੜਾ ਧੁੱਪਿਆ ਮਿਲਦਾ, ਸਭ ਕੁਝ ਮਿਲਦਾ, ਤੇ ਇੱਕ ਅੱਖ ਦਾ ਹੀ ਆ ਕਮਾਲ ਵਾ ਇਹ।
ਚਲ ਆ ਪਾ ਜੇਬ 'ਚ ਤੇ ਚੱਲ ਘਰ ਨੂੰ ਹੋ, ਇੱਧਰ ਨੂੰ, ਇੱਧਰ ਨੀ ਜਾਣਾ ਕਿਤੇ ਵੀ।
ਇਹ ਮੈਂ ਪਾ ਲਿਆਵਾਂ ਸ਼ੀਸ਼ਾ।
ਓਏ ਬਾਪੂ ਨਹੀਂ, ਪਹਿਲਾਂ ਝੋਨਾ ਪੱਕੂਗਾ, ਉਹਨੂੰ ਵਢਾ ਕੇ ਫਿਰ ਪਵਾ ਲਿਆਵਾਂਗੇ ਤੈਨੂੰ ਸ਼ੀਸ਼ਾ ਨਵਾਂ।
ਵੇਖਿਆ ਕਿੱਡੇ ਟੌਰ ਨਾਲ ਕਿਹਾ, ਮੈਂ ਕਿੱਥੇ ਦਫਾ ਹੋਣਾ, ਅੱਗੇ ਕਿੱਥੇ ਦਫਾ ਹੋਈ, ਚੁੱਪ ਚਪੀਤੇ ਹੀ ਉਹ ਵੀ।
ਓਏ ਸਾਨੂੰ ਦੋਵਾਂ ਜੀਆਂ ਨੂੰ ਵੱਖ ਕੀਤਾ ਤੁਸੀਂ, ਤੁਸੀਂ ਇੱਕ ਅੱਖ ਨਾਲ ਕਿੱਥੇ ਵੇਹਨੇ
ਵੇ।
ਬਾਪੂ ਘਰ ਨੂੰ ਚੱਲ, ਝੋਨਾ ਪੱਕਦਾ ਫਿਰ ਲਵਾ ਦਾਂਗੇ ਐਨਕ ਤੈਨੂੰ ਨਵੀਂ।
ਓਏ ਆਹ ਝੋਨਾ ਵੱਢ ਕੇ ਲਿਆਂਦਾ ਸੀ।
ਵੇਖਿਆ, ਲਾਤੀ ਨਾ ਨਜ਼ਰ।
ਉਹ ਗੱਲ ਕਿ ਫਿਰ ਲੜਾਈ ਨਹੀਂ ਮੁੱਕਣ ਦੇਣੀ ਘਰੋਂ, ਗੱਲ ਕਾਹਦੀ ਆ ਕੇ?
ਓ ਮੈਂ ਕੀ ਆਹਨਾ, ਤੂੰ ਝੋਨੇ ਦੀ ਗੱਲ ਕਰਦਾ, ਝੋਨਾ ਕਿਤੇ ਅੱਜ ਹੀ ਆ ਜਾਣਾ ਵਾ। ਉਹ ਅਕਤੂਬਰ ਮਹੀਨੇ 'ਚ ਜਾ ਕੇ ਝੋਨਾ ਆਉਣਾ ਤੇ ਉਦੋਂ ਐਨਕ ਬਣਨੀ ਐ।
ਤੇ ਮਹੀਨੇ ਤੇ ਦੋ ਰਹਿ ਗਏ ਆ। ਤੂੰ ਬਾਪੂ ਕਿਹੜੀਆਂ ਕਿਤਾਬਾਂ ਫੋਲਣੀਆਂ ਵਾ?
ਵਾਹ, ਤੁਹਾਡੀ ਇਹੋ ਗੱਲ ਈ ਓ ਵੀ ਬਾਪੂ ਤੂੰ ਕਿਹੜੀਆਂ ਕਿਤਾਬਾਂ ਫੋਲਣੀਆਂ। ਉਹ ਕਿਤੇ ਹਨੇਰੇ ਸਵੇਰੇ ਉੱਠੀਦਾ ਕਿ ਮੈਨੂੰ ਠੇਡਾ ਹੀ ਲੱਗ ਜੂ ਨਾ, ਡਿੱਗ ਪਿਆ, ਸੱਟ ਲੱਗ ਜੂਗੀ।
ਤੇ ਹਨੇਰੇ ਸਵੇਰੇ ਕਰਨਾ ਕੀ, ਨੱਕੇ ਮੋੜਨੇ ਜਾ ਕੇ ਕਿਤੇ?
ਕੰਮ ਤੇ ਕੋਈ ਕਰਨਾ ਨਾ ਹੋਇਆ, ਵਿਹਲੀਆਂ ਰੋਟੀਆਂ ਤੋੜਨੀਆਂ, ਉਸੇ ਵੇਲੇ ਮੇਰੇ ਕੁੱਤੇ ਨੂੰ ਨਜ਼ਰ ਲਾਤੀ ਆ ਸੱਚ।
ਆ ਭਰਾ।
ਜੈਕਸਨ ਨੂੰ।
ਤੁਸੀਂ ਵਾਰਾ ਹੀ ਨਹੀਂ ਆਉਣ ਦਿੰਦੇ ਤੁਸੀਂ।
ਆ ਨਾਲਾ ਕਰ ਲਾ ਤਾਂ ਮਾਸਾ ਆਪਣਾ ਹੁਣ।
ਦੱਸ।
ਨਹੀਂ ਵੀ।
ਓਤਰਾ ਤੇ ਐਡੇ ਐਡੇ ਖੋਪੇ ਲਵਾਏ, ਨਾਲਾ ਵੀ ਨਹੀਂ ਦਿਖਦਾ।
ਉਹ ਚੁੱਪ ਕਰ ਤੂੰ ਵੀ, ਆ ਚੱਲੀਏ ਹੁਣ। ਆ ਜਾ ਮਿੰਟੋ ਮਿੰਟ ਨਾਲਾ ਕਰਕੇ ਅੰਦਰ।